ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ L P A number ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ, State of Punjab versus Labh Singh Dhaliwal and others ਦਾ ਮਿਤੀ ਪੱਚੀ ਦੋ ਦੋ ਹਜ਼ਾਰ ਪੱਚੀ ਨੂੰ ਹੋਈ ਸੁਣਵਾਈ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅਦਾਲਤੀ ਕੇਸਾਂ ਬਾਰੇ ਅਕਸਰ ਹੀ ਕਿਹਾ ਜਾਂਦਾ ਹੈ ਕਿ ਫੈਸਲੇ ਆਉਂਦਿਆਂ ਆਉਂਦਿਆਂ ਮੁੱਦਤਾਂ ਬੀਤ ਜਾਂਦੀਆਂ ਹਨ। ਇੱਥੋਂ ਤੱਕ ਵੀ ਧਾਰਨਾ ਬਣ ਗਈ ਹੈ ਕਿ "Justice delayed is justice denied." ਕੁਝ ਇਸੇ ਤਰ੍ਹਾਂ ਦੀ ਹੀ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਵੀ ਵਾਪਰ ਰਿਹਾ ਹੈ, ਜਿਨ੍ਹਾਂ ਦੀਆਂ ਹੱਕੀ ਮੰਗਾਂ ਪੂਰੀਆਂ ਕਰਨ ਵੱਲ ਜਦੋਂ ਸਰਕਾਰ ਧਿਆਨ ਨਹੀਂ ਦਿੰਦੀ, ਤਾਂ ਫਿਰ ਉਹਨਾਂ ਨੂੰ ਮਜਬੂਰੀ ਵਸ ਕੋਰਟਾਂ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਹੈ। ਪਰੰਤੂ ਕੋਰਟਾਂ ਦੇ ਫੈਸਲੇ ਇੰਨੀ ਦੇਰੀ ਨਾਲ ਆਉਂਦੇ ਹਨ ਕਿ ਜਦੋਂ ਫੈਸਲਾ ਆਉਂਦਾ ਹੈ, ਉਦੋਂ ਤੱਕ ਉਸ ਫੈਸਲੇ ਦੀ ਪੋਜ਼ੀਟਿਵਿਟੀ ਤੋਂ, ਯਾਨੀ ਫੈਸਲਾ ਹੱਕ ਵਿੱਚ ਆ ਜਾਣ ਦਾ ਵੀ ਕੋਈ ਚਾਰਮ ਨਹੀਂ ਹੁੰਦਾ ਤੇ ਕੋਈ ਖੁਸ਼ੀ ਹੀ ਨਹੀਂ ਮਿਲਦੀ, ਕਿਉਂਕਿ ਕਾਨੂੰਨੀ ਪ੍ਰਕਿਰਿਆ ਵਿੱਚੋਂ ਲੰਘਦਿਆਂ ਲੰਘਦਿਆਂ ਆਦਮੀ ਆਖਰ ਥੱਕ ਹਾਰ ਜਾਂਦਾ ਹੈ। ਜੇਕਰ ਗੱਲ ਐਲ ਪੀ ਏ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਦੀ ਗੱਲ ਕਰੀਏ, ਜੋ ਕਿ State of Punjab versus Labh Singh Dhaliwal and others ਵਿਰੁੱਧ ਡਬਲ ਬੈਂਚ ਤੇ ਚੱਲ ਰਿਹਾ ਹੈ ਤੇ ਜੋ ਪੱਚੀ ਸਾਲ ਦੀ ਸੇਵਾ ਉਪਰੰਤ ਪੈਨਸ਼ਨ ਦੇ ਫੁੱਲ ਬੈਨੀਫਿਟਸ ਦੇਣ ਸੰਬੰਧੀ ਹੈ, ਤਾਂ ਇਸ ਦੀ ਜੋ ਸੁਣਵਾਈ ਪੱਚੀ ਦੋ ਦੋ ਹਜ਼ਾਰ ਪੱਚੀ ਨੂੰ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਅਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਬੈਂਚ ਤੇ ਹੋਈ ਹੈ, ਇਸ ਦਾ ਕੋਈ ਫਾਈਨਲ ਫੈਸਲਾ ਨਹੀਂ ਆਇਆ, ਸਗੋਂ ਇੱਕ ਹੋਰ ਤਾਰੀਖ ਅੱਗੇ ਪਾ ਦਿੱਤੀ ਗਈ ਹੈ ਤੇ ਇਸ ਦੀ ਸੁਣਵਾਈ ਹੁਣ ਦਸ ਤਿੰਨ ਦੋ ਹਜ਼ਾਰ ਪੱਚੀ ਨੂੰ, ਯਾਨੀ ਦਸ ਮਾਰਚ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕੀਤੀ ਜਾਵੇਗੀ। ਜੇਕਰ ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ, ਤਾਂ ਸ਼ਾਇਦ ਸਰਕਾਰ ਜਾਣਬੁੱਝ ਕੇ ਹੀ ਕਾਨੂੰਨੀ ਪ੍ਰਕਿਰਿਆ ਵਿੱਚ ਜਸਟਿਸ ਦੇਣ ਵਿੱਚ ਦੇਰੀ ਕਰਨ ਦੇ ਵੱਖ-ਵੱਖ ਢੰਗ ਤਰੀਕਿਆਂ ਦੀ ਵਰਤੋਂ ਕਰਕੇ ਜਿਵੇਂ ਕਿਵੇਂ ਸਮਾਂ ਲੰਘਾਉਂਦੀ ਨਜ਼ਰ ਆ ਰਹੀ ਹੈ। ਉਦਾਹਰਨ ਵਜੋਂ, ਛੇਵੇਂ ਤਨਖਾਹ ਕਮਿਸ਼ਨ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਤਨਖਾਹ ਤੇ ਪੈਨਸ਼ਨਾਂ ਸੋਧਣ ਲਈ ਇੱਕ ਸੌ ਤੇਰਾਂ ਪਰਸੈਂਟ ਡੀ ਏ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਡੀ ਏ ਦੇ ਨੂੰ ਕੰਸੀਡਰ ਕਰਕੇ, ਕੈਲਕੂਲੇਸ਼ਨ ਕਰਕੇ ਪੰਦਰਾਂ ਪਰਸੈਂਟ ਦੇ ਲਾਭ ਦੇਣ ਦੇ ਫਾਰਮੂਲੇ ਸੰਬੰਧੀ ਜੋ ਫੈਸਲਾ ਸਤਾਰਾਂ ਸਤੰਬਰ ਵੀਹ ਸੌ ਪੱਚੀ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਆਇਆ ਸੀ, ਉਸ ਤੇ ਜਿਸ ਨੂੰ ਚਾਰ ਮਹੀਨਿਆਂ ਵਿੱਚ ਲਾਗੂ ਕਰਨ ਦੀ ਹਦਾਇਤ ਮਾਣਯੋਗ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਕੀਤੀ ਗਈ ਸੀ, ਉਸ ਨੂੰ ਹੁਣ ਸਰਕਾਰ ਨੇ ਇੱਕ L P A number ਚੁਰੰਜਾ ਆਫ ਦੋ ਹਜ਼ਾਰ ਪੱਚੀ ਉੱਨੀ ਫਰਵਰੀ ਨੂੰ ਲਗਾ ਕੇ ਉਸ ਦੀ ਇੰਪਲੀਮੈਂਟੇਸ਼ਨ ਹੋਣ ਤੇ ਵੀ ਸਟੇ ਪ੍ਰਾਪਤ ਕਰ ਲਿਆ ਹੈ ਤੇ ਉਸ ਕੇਸ ਦੀ ਅਗਲੀ ਹੀਅਰਿੰਗ ਦੀ ਮਿਤੀ ਹੁਣ ਪੰਜ ਪੰਜ ਦੋ ਹਜ਼ਾਰ ਪੱਚੀ ਪ੍ਰਾਪਤ ਕਰ ਲਈ ਹੈ। ਇਸ ਤਰ੍ਹਾਂ ਸਰਕਾਰ ਨੇ ਇੱਕ ਲੰਬੀ ਤੇ ਦੇਰੀ ਨਾਲ ਹੋਣ ਵਾਲੀ ਹੀਅਰਿੰਗ ਦੀ ਮਿਤੀ ਨੂੰ ਪ੍ਰਾਪਤ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਵੈਸੇ ਐਲ ਪੀ ਏ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਦੇ ਕੇਸ ਵਿੱਚ ਇੱਕ ਚੰਗੀ ਗੱਲ ਇਹ ਹੈ ਕਿ ਇਸ ਦੀਆਂ ਤਾਰੀਖਾਂ ਮਾਣਯੋਗ Punjab and Haryana High Court ਦੁਆਰਾ ਜਲਦੀ ਜਲਦੀ ਪਾਈਆਂ ਜਾ ਰਹੀਆਂ ਹਨ, ਜਿਸ ਤੋਂ ਕੁਝ ਆਸ ਬੱਝਦੀ ਹੈ ਕਿ ਸ਼ਾਇਦ ਇਸ ਕੇਸ ਦਾ ਨਿਪਟਾਰਾ ਹੁਣ ਜਲਦੀ ਹੀ ਹੋ ਜਾਵੇਗਾ। Let us hope for the best. ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।